ਮਲਕੀਤ ਐਗਰੋਟੈਕ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਿੱਸਾ ਲਿਆ। ਇਸ ਪ੍ਰੋਗਰਾਮ ਵਿੱਚ ਮੁੱਖ ਤੌਰ ਤੇ ਬਾਬਾ ਹਰਭਜਨ ਸਿੰਘ ਸੁਰਾਜਪੁਰ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਤੋਂ ਇਲਾਵਾ ਸੁਰਜੀਤ ਸਿੰਘ ਰੱਖੜਾ, ਜੱਸੀ ਸੋਹੀਆਂਵਾਲਾ ਵਿਸ਼ੇਸ਼ ਤੌਰ ਤੇ ਪਹੁੰਚੇ।
ਤੇ ਸ਼ੁਕਰਾਨੇ ਵਜੋਂ ਜਿਹੜਾ ਅੱਜ ਮਹਾਰਾਜ ਦਾ ਓਟ ਆਸਰਾ ਲਿਆ ਗਿਆ ਹੈ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮਲਕੀਤ ਕੰਬਾਈਨ, ਮਲਕੀਤ ਐਗਰੋ ਇੰਡਸਟਰੀ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਇਹ ਹਮੇਸ਼ਾ ਹੀ ਗੁਰੂ ਨਾਲ ਜੁੜੇ ਰਹੇ ਨੇ। ਸੰਤ ਬਾਬਾ ਸੁਖਦੇਵ ਸਿੰਘ ਦੇ ਨਾਲ ਬਹੁਤ ਇਹਨਾਂ ਦਾ ਪਿਆਰ ਸੀ, ਬਹੁਤ ਸਤਿਕਾਰ ਸੀ ਔਰ ਹਰ ਸਾਲ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਪਾਉਂਦੇ ਨੇ, ਗੁਰੂ ਦਾ ਓਟ ਆਸਰਾ ਲੈਂਦੇ ਨੇ। ਸਾਰੇ ਵਰਕਰ, ਸਾਰੇ ਮੁਲਾਜ਼ਮ, ਸਾਰੇ ਮਾਲਕ ਇਸ ਦਿਨ ਦੇ ਉੱਤੇ ਗੁਰੂ ਦੀ ਕਿਰਪਾ ਦੇ ਨਾਲ ਹਰ ਸਾਲ ਇਹ ਕਰਵਾਉਂਦੇ ਨੇ।
ਇੱਕ ਮਿੰਟ ਯਾਰ,
ਬਹੁਤ ਘੱਟ ਲੋਕਾਂ ਦੇ ਹਿੱਸੇ ਦੇ ਵਿੱਚ ਆਉਂਦਾ ਹੈ ਜਿਹੜਾ ਗੁਰੂ ਦਾ ਓਟ ਆਸਰਾ ਲੈ ਕੇ ਔਰ ਦਿਲੋਂ ਮਨੋਂ ਸੇਵਾ ਕਰਦੇ ਨੇ।
ਪਿੱਛੇ ਹੋ।
ਜਿੰਨੀ ਨਿਮਰਤਾ, ਜਿੰਨਾ ਪਿਆਰ ਇਹਨਾਂ ਦੇ ਵਿੱਚ ਹੈ, ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦਾ ਹੈ। ਸੋ ਮੈਂ ਅੱਜ ਦੇ ਦਿਨ ਦੇ ਉੱਤੇ ਇਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਵੀ ਦਿੰਦਾ, ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਵੀ ਕਰਦਾ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਜਿਹਦੇ ਨਾਲ ਸਾਡੇ ਦੇਸ਼ ਨੂੰ, ਸਾਡੀ ਕੌਮ ਨੂੰ, ਸਾਡੇ ਸੂਬੇ ਨੂੰ ਬਹੁਤ ਵੱਡਾ ਫਾਇਦਾ ਹੋਵੇ। ਸਾਡੇ ਜਿਹੜੇ ਲੋਕ ਨੇ ਉਹਨਾਂ ਨੂੰ ਨੌਕਰੀ ਮਿਲਦੀ ਹੈ, ਕੰਮਕਾਰ ਮਿਲਦਾ ਹੈ, ਸਰਕਾਰ ਕੋਲ ਟੈਕਸ ਜਾਂਦਾ ਹੈ, ਜਿਹਦੇ ਨਾਲ ਸਾਡਾ ਮੁਲਕ ਤਰੱਕੀ ਕਰਦਾ ਹੈ। ਸੋ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਗੁਰੂ ਅੱਗੇ ਹੀ ਕਰਦਾ ਅਰਦਾਸ ਕਰਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਈ ਅ, ਰਾਜੋਆਣਾ ਦੀ ਕਿਸ ਤਰ੍ਹਾਂ ਦੇਖ ਰਹੇ ਮਾਫੀ ਨੂੰ ਲੈ ਕੇ? ਅ, ਰਾਜੋਆਣਾ ਜੇਲ੍ਹ ਤੋਂ ਬਾਹਰ ਨਹੀਂ ਆ ਰਹੇ, ਤਿੰਨ ਘੰਟੇ ਲਈ ਅ, ਬਿਲਕੁਲ ਪਰੋਲ ਦਿੱਤੀ ਗਈ ਸੀ ਉਸ ਦਿਨ ਤੇ ਰਾਮ ਰਹੀਮ ਨੂੰ ਲੰਬੀ ਪਰੋਲ ਦਿੱਤੀ ਜਾ ਰਹੀ ਹੈ।
ਦੇਖੋ, ਰਾਜੋਆਣਾ ਸਾਹਿਬ ਜੀ ਦੇਖੀਏ, ਆਪਣੇ ਜਿੰਨੀ ਉਹਦੀ ਸਜ਼ਾ ਬਣਦੀ ਸੀ ਉਹ ਤੋਂ ਵੱਧ ਭੁਗਤ ਲਈ ਔਰ ਉਹਨਾਂ ਨੇ ਤਾਂ ਇਹ ਵੀ ਕਿਹਾ ਹੈ ਕਿ ਮੈਨੂੰ ਜੇ ਫਾਂਸੀ ਲਾਉਣੀ ਫਾਂਸੀ ਲਾ ਦਿਓ, ਪਰ ਅੱਜ ਕਿੰਨੇ ਸਾਲ ਹੋ ਗਏ, ਉਹਦੀ ਸਜ਼ਾ ਤੋਂ ਵੱਧ ਉਹਨੇ ਭੁਗਤ ਲਿਆ। ਸੋ ਅੱਜ ਸਰਕਾਰ ਦੀ ਡਿਊਟੀ ਬਣਦੀ ਹੈ, ਇਹ ਫਰਜ਼ ਬਣਦਾ ਹੈ ਕਿ ਉਹ ਇਹ ਨਾ ਕੰਮ ਕਰਨ ਕਿ ਪੰਜਾਬ ਦੇ ਵਿੱਚ ਹੋਰ ਕਾਨੂੰਨ ਹੈ, ਪੰਜਾਬ ਤੋਂ ਬਾਹਰ ਹੋਰ ਕਾਨੂੰਨ ਹੈ। ਅੱਜ ਇਹ ਕੰਮ ਕਰ ਰਹੇ ਨੇ, ਕਿੱਥੇ ਤਾਂ ਉਹ ਕਿੱਡੇ ਕਿੱਡੇ ਗੁਨਾਹਾਂ ਵਾਲੇ, ਰੇਪ ਵਾਲੇ, ਕਤਲਾਂ ਵਾਲੇ ਵੀ ਉਹਨਾਂ ਨੇ ਸਭ ਟਾਈਮ ਤੋਂ ਪਹਿਲਾਂ ਹੀ ਛੱਡਤੇ, ਤੇ ਇੱਕ ਪਾਸੇ ਇਹ ਲੋਕ ਨੇ ਜਿਹੜੇ ਪ੍ਰਮਾਤਮਾ ਨੂੰ ਮੰਨਣ ਆਏ ਨੇ, ਗੁਰੂ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ, ਜਜ਼ਬਾਤੀ ਹੋ ਕੇ ਇਹਨਾਂ ਨੇ ਜੋ ਕੁਝ ਕੀਤਾ ਹੈ, ਪਰ ਉਹ ਸਜ਼ਾ ਵੀ ਪੂਰੀ ਹੋ ਗਈ ਤੇ ਟਾਈਮ ਵੀ ਪੂਰਾ ਹੋ ਗਿਆ ਤੇ ਫ- ਫਾਂਸੀ ਨੂੰ ਵੀ ਉਹ ਕਿੰਨਾ ਚਿਰ ਹੋ ਗਿਆ ਔਰ ਫਿਰ ਵੀ ਅੱਜ ਉਹ ਚੱਲ ਰਹੇ ਨੇ। ਸੋ ਮੈਂ ਬੇਨਤੀ ਕਰਦਾ ਕਿ ਸਾਨੂੰ ਦੋ ਕਾਨੂੰਨ ਨਹੀਂ ਰੱਖਣੇ ਚਾਹੀਦੇ, ਆਪਣੇ ਦੇਸ਼ ਦੇ ਲਈ, ਆਪਣੇ ਲੋਕਾਂ ਦੇ ਲਈ ਇੱਕੋ ਕਾਨੂੰਨ ਚਾਹੀਦਾ।
ਹਮ, ਕਾਰਪੋਰੇਸ਼ਨ ਦੀਆਂ ਚੋਣਾਂ ਆ ਰਹੀਆਂ ਨੇ, ਕਿਸ ਤਰ੍ਹਾਂ ਅ, ਅਕਾਲੀ ਦਲ ਸੁਧਾਰ ਲਹਿਰ ਵੱਖਰਾ ਲੜੂ ਜਾਂ ਅਕਾਲੀ ਦਲ ਵੱਖਰਾ ਲੜੂ, ਕਿਸ ਤਰ੍ਹਾਂ ਇੱਕ ਮੰਚ ਤੇ ਇਕੱਠੇ ਚੋਣਾਂ ਲੜੂਗੇ?
ਇਹ ਇੱਕ ਟਾਈਮ ਆ ਕੇ ਦੱਸੂਗਾ, ਟਾਈਮ ਦੇਖਾਂਗੇ। ਗੁਰੂ ਨੇ ਕਿਰਪਾ ਕਰਨੀ, ਸੱਚੇ ਪਾਤਸ਼ਾਹ ਨੇ ਮਿਹਰ ਕਰਨੀ ਹੈ, ਸਾਰੇ ਇਕੱਠੇ ਹੋਣਗੇ।
ਇਹੋ ਜਿਹੇ ਦਿਨ ਮਨਾਉਂਦੇ ਰਹਿਣ। ਤੇ ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਆਏ ਹੋ, ਤੁਹਾਡਾ ਸਭ ਦਾ ਦਿਲ ਦੀ ਗਹਿਰਾਈਆਂ ਵਿੱਚੋਂ ਮਲਕੀਤ ਐਗਰੋਟੈਕ ਵੱਲੋਂ, ਸਾਡੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਤੇ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਮੂਹਰੇ ਵੀ ਇਹ ਸੁਹਾਵਣੇ ਦਿਨ ਹਰ ਇੱਕ ਦੇ ਘਰੇ, ਹਰ ਇੱਕ ਦੀ ਫੈਕਟਰੀ, ਹਰ ਇੱਕ ਦੀ ਦੁਕਾਨ ਤੇ ਆਉਣ ਤੇ ਪਰਮਾਤਮਾ ਉਹਨਾਂ ਦੇ ਉੱਪਰ ਆਪਣੀ ਮਿਹਰ ਸਦਾ ਰੱਖੇ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਬਾਬਾ ਹਰਭਜਨ ਸਿੰਘ ਜੀ ਆਏ ਨੇ, ਮਹਾਨ ਸ਼ਖਸੀਅਤ ਨੇ, ਤੇ ਸਾਡੇ ਵਿੱਚ ਸਰਦਾਰ ਸਰਜੀਤ ਸਿੰਘ ਜੀ ਰਖੜਾ ਸਾਹਿਬ ਆਏ ਹੋਏ ਨੇ। ਉਹਨਾਂ ਦਾ ਵੀ ਇੱਥੇ ਆਉਣ ਤੇ ਅਸੀਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੱਸੀ ਸੋਹੀਆਂ ਵਾਲਾ, ਚੇਅਰਮੈਨ ਇੰਪਰੂਵਮੈਂਟ ਟਰਸਟ ਪਟਿਆਲਾ, ਸਾਡਾ ਬੱਚਾ ਹੈ, ਬਹੁਤ ਮਿਹਨਤ ਕਰਦਾ ਹੈ, ਪਰਮਾਤਮਾ ਇਹਨੂੰ ਵੀ ਬਲ ਬਖਸ਼ੇ। ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਮੂਹਰੇ, ਤੁਹਾਡਾ ਇੱਕ ਇੱਕ ਚੱਲਿਆ ਹੋਇਆ ਕਦਮ ਸਾਡੇ ਸਿਰ ਮੱਥੇ। ਤੇ ਹੁਣ ਅਸੀਂ ਦੇ ਤਾਂ ਕੁਝ ਸਕਦੇ ਨਹੀਂ, ਮਹਾਰਾਜ ਵੱਲੋਂ ਆਪ ਨੂੰ ਜੋ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਇੱਕ ਗੁਰੂ ਘਰ ਦਾ ਸਰੋਪਾ ਭੇਟ ਕਰਨਾ ਹੈ ਤੇ ਬੜੇ ਆਰਾਮ ਨਾਲ ਇਹ ਮਹਾਂਪੁਰਖ ਸੰਤ ਹਰਭਜਨ ਸਿੰਘ ਜੀ ਆਪਦੇ ਕਰ ਕਮਲਾਂ ਨਾਲ ਦੇਣਗੇ। ਸਾਰਿਆਂ ਨਾਲੋਂ ਪਹਿਲਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।